ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਆ ਜੀ, ਇੱਕ ਤੋਕੜ, ਇੱਕ ਤੋਕੜ ਗੱਬਣ, ਚੈੱਕ ਪਾਸ ਆ ਤੇ ਇੱਕ ਗੱਬਣ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਵੀਰੇ ਨਾਮ ਮੇਰਾ ਸੁਖਵਿੰਦਰ ਸਿੰਘ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਅਠਾਸੀ ਚਾਰ ਪਚੱਤਰ ਪੰਜਾਹ ਚੁਤਾਲੀ ਵੀਰੇ।
ਠੀਕ ਆ ਵੀਰੇ, ਤਿੰਨ ਨਗ ਆ ਜੀ।
ਅੱਜ ਆਪਣੇ ਕੋਲ ਵੀਰੇ ਸਾਰੀਆਂ ਆਈਟਮਾਂ ਹੀ ਆ, ਜਿਹੋ ਜਿਹੀ ਜਿਹੋ ਜਿਹੀ ਚਾਹੂਗਾ ਉਹੋ ਜਿਹੀ ਲੈ ਸਕਦਾ ਅਗਲਾ।
ਹਰੇਕ ਪ੍ਰਕਾਰ ਮਿਕਸ ਮਸਾਲਾ ਹੀ ਆ। ਠੀਕ ਆ, ਕਿੱਧਰੋਂ ਕਰਕੇ ਬਾਈ ਸ਼ੁਰੂ?
ਹਾਂਜੀ, ਇੱਧਰੋਂ ਸ਼ੁਰੂ ਕਰਦੇ ਵੱਡੇ ਬਾਈ।
ਸੂਆ ਕਿੰਨਵਾਂ ਜੀ ਇਹਦਾ?
ਵੀਰੇ ਸੂਆ ਪਹਿਲਾਂ ਸੂਈ ਹੋਈ ਆ, ਦੂਜੇ ਵਾਸਤੇ ਚਾਰ ਸਾਢੇ ਚਾਰ ਤੋਂ ਪੰਜਾਂ ਮਹੀਨਿਆਂ ਦੀ ਗੱਭਣ ਆ ਬਾਈ।
ਠੀਕ ਆ ਜੀ। ਸਾਢੇ ਚਾਰ ਤੋਂ ਪੰਜਾਂ ਮਹੀਨੇ।
ਪੰਜਾਂ ਮਹੀਨਿਆਂ ਦੀ ਗੱਭਣ ਆ।
ਠੀਕ ਆ।
ਇਸ ਟਾਈਮ ਜਿਹੜਾ ਦੁੱਧ ਰੈਡੀ ਆ ਬਾਈ ਦਸ ਤੋਂ ਗਿਆਰਾਂ ਕਿਲੋ ਰੈਡੀ ਆ।
ਹੂੰ। ਨੈਟ ਤਿਆਰ ਆ।
ਬਸ ਜਿਹੜਾ ਕੰਡੇ ਤੇ ਜੋਖ ਲੈਣਾ ਵਾ, ਬਾਲਟੀਆਂ ਲੈਣਾ ਬਸ।
ਹੂੰ। ਬਾਲਟੀ ਵਾਲਾ ਨਾ। ਠੀਕ ਆ।
ਤੇ ਬਾਕੀ ਜਿਹੜਾ ਵੀਰ ਲੈਣੀ ਆ ਆਪਦੀ ਭਾਵੇਂ ਇੱਥੇ ਚੈੱਕ ਕਰਾ ਲਵੇ, ਜੇ ਖਾਲੀ ਨਿਕਲਦੀ ਆ ਡਾਕਟਰ ਦਾ ਖਰਚਾ ਅਸੀਂ ਦੇਵਾਂਗੇ, ਤੁਹਾਡੇ ਘਰੇ ਵੀ ਨਿਕਲਦੀ ਆ ਗੱਡੀ ਦਾ ਖਰਚਾ ਅਸੀਂ ਦੇਵਾਂਗੇ।
ਹੂੰ। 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 ਇੰਨੀ ਗਾਰੰਟੀ ਆ।
ਇੰਨੀ ਗਰੰਟੀ ਆਪਾਂ ਵੀਰੇ ਚੈੱਕ ਕਰਾ ਕੇ ਲਈਦੀ ਹੈ, ਐਵੇਂ ਮੁੜ ਕੇ ਕਾਹਦੇ ਪਿੱਛੇ ਬੈਠੇ ਰਵਾਂਗੇ, ਫਾਇਦਾ ਕੋਈ ਨਹੀਂ।
ਹੂੰ। ਉਹ ਫਾਇਦਾ ਨਹੀਂ ਯਾਰ ਬਾਈ ਕੋਈ, ਬਾਅਦ ਚ ਐਵੇਂ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ।
ਹਾਂਜੀ ਹਾਂਜੀ
ਬਾਈ ਦੀ ਗੱਲ ਸਹੀ ਆ, ਜੇ ਤੁਸੀਂ ਆਨਲਾਈਨ ਮੰਗਾ ਲਈ ਉੱਤਰ ਦੀ ਪਾਸ ਕਰ ਲਓ, ਇਹ ਨਹੀਂ ਗਾ ਬਈ ਕੋਈ ਪੰਦਰਾਂ ਦਿਨਾਂ ਬਾਅਦ ਕਵੇ।
ਪੰਦਰਾਂ ਦਿਨਾਂ ਬਾਅਦ ਵੀਰੇ ਕੋਈ ਗਰੰਟੀ ਨਹੀਂ।
ਹੂੰ। ਉੱਤਰ ਦੀ ਪਾਸ ਕਰ ਲਿਓ, ਜੇ ਖਾਲੀ ਨਿਕਲ ਜੂ ਬਾਈ ਕਹਿੰਦਾ ਗੱਡੀ ਦਾ ਖਰਚਾ ਮੇਰਾ ਹੋਊਗਾ, ਗਾਂ ਵਾਪਸ ਕਰ ਦਿਓ। ਸਾਢੇ ਚਾਰ ਤੋਂ ਪੰਜ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਨੈਟ ਦਸ ਤੋਂ ਗਿਆਰਾਂ ਕਿਲੋ ਦੁੱਧ ਤਿਆਰ ਆ।
ਅਰੇ
ਦੋ ਟਾਈਮ ਚੋਲਿਓ, ਚਾਰ ਚੋਲਿਓ ਤੇ ਚਾਹੇ ਛੇ ਚੋਲਿਓ ਵੀਰੇ। ਬਾਕੀ ਕੁਆਲਿਟੀ ਤੁਸੀਂ ਇਹਦੀ ਦੇਖ ਹੀ ਸਕਦੇ ਹੋ। ਥੋੜਾ ਜਿਹਾ ਵੀਰੇ ਵੈਸੇ ਹੀ ਆ, ਇਹਦੇ ਅੱਖਾਂ ਜੀਆਂ ਉਦਾਂ ਹੀ ਆ।
ਅੱਖਾਂ ਵੀਰੇ ਜਿੱਦਾਂ ਆਪਾਂ ਐਚ ਐਫ ਤੋਂ ਟੀਕਾ ਭਰਾਉਂਦੇ ਆ ਜਰਸੀ ਦਾ, ਤੇ ਉਹ ਆ ਜਾਂਦਾ ਨਾ ਅੱਖ ਵੱਡੀ ਆ ਜਾਂਦੀ ਆ, ਸਹੀ ਤਾਂ ਅੱਖ ਵੀਰੇ ਇਹੀ ਆ।
ਹੂੰ ਹੂੰ। ਅੱਖ ਵੱਡੀ ਆ ਥੋੜੀ ਜਿਹੀ। ਠੀਕ ਆ।
ਉਹ ਤੇ ਜਦੋਂ ਬਾਅਦ ਦੇ ਵਿੱਚ ਚੱਕਰ ਪੈ ਜਾਂਦਾ ਫਿਰ ਤੁਹਾਨੂੰ ਪਤਾ ਹੀ ਆ ਹਨਾ, ਵੱਡੇ ਭੈਣ ਭਰਾ ਹਰੇਕ ਨੂੰ ਜਰਸੀ ਕਹੀ ਜਾਂਦੇ ਆ।
ਹੂੰ, ਠੀਕ ਆ। ਹੂੰ।
ਉਹ ਫਿਰ ਜਰਸੀ ਜੋ ਤਿਆਰ ਹੁੰਦੀ ਆ ਵੱਡੇ ਵੀ ਅੱਖ ਵੱਡੀ ਤੋਂ ਤਿਆਰ ਹੁੰਦੀ ਆ।
ਠੀਕ ਆ।
ਹਾਂਜੀ
ਜਾਇਜ਼ ਡਿਮਾਂਡ ਜੀ।
ਬਰਾੜ ਸਾਹਿਬ, ਮੁੱਲ ਤਾਂ ਆਪਾਂ ਕੱਲੀ ਤੋਕੜ ਦਾ ਹੀ ਕਰਨਾ, ਗੱਬਣ ਵਾਲਾ ਤਾਂ ਅਗਲੇ ਨੂੰ ਬਸ ਲਾਟਰੀ ਆ।
ਹੂੰ। ਲਾਟਰੀ ਆ।
ਮੁੱਲ ਵੀਰੇ ਭਾਵੇਂ ਅਠੱਤੀ ਕਰਾ ਲਓ ਭਾਵੇਂ ਚਾਲੀ ਕਰਾ ਲਓ, ਪੈਂਤੀ ਹਜ਼ਾਰ ਦੀ ਦੇ ਦੇਣੀ ਆ ਇਹ ਵਾਲੀ।
ਹੂੰ। ਹੂੰ। ਇਹ ਬੱਚੀ ਵਾਲੇ ਮੁੱਲ ਚ।
ਵੱਛੀਆਂ ਵਾਲੇ ਮੁੱਲ ਚ ਬਸ ਜਿੱਥੋਂ ਮਰਜ਼ੀ ਆ ਕੇ ਕੋਈ ਨੁਕਸ ਹੈ ਨਹੀਂ ਇੱਕ ਪੈਸੇ ਦਾ ਵੀ।
ਹੂੰ। ਹੂੰ।
ਹਾਂਜੀ
ਪੈਂਤੀ ਹਜ਼ਾਰ ਦੀ ਦੇ ਦਾਂਗੇ ਤੇ ਪੈਂਤੀ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਆਉਂਦੀ ਆ, ਆਉਂਦੀ ਵੀ ਵੀ ਅੱਜ ਕੱਲ ਵੱਛੀ।
ਵੀਰੇ ਵੇਖ ਫੁੱਲ ਕੱਦ ਵੇਡਾ, ਕੋਈ ਸਾਲੀ ਇਹ ਨਹੀਂ ਲਿੱਸੀ ਹੰਬੀ ਸਾਰੀ ਆ।
ਹੂੰ। ਹੂੰ। ਦੋ ਨੰਬਰ ਵੀਰੇ।
ਦੋ ਨੰਬਰ ਵੀਰੇ ਦੂਜਾ ਸੂਆ ਮੰਨ ਲਓ, ਭਾਵੇਂ ਕੋਈ ਤੀਜਾ ਮੰਨ ਲਓ, ਮਾਲਕ ਦੂਜਾ ਸੂਆ ਕਹਿੰਦੇ ਸੀ, ਪਰ ਆਪਾਂ ਨੂੰ ਵੀ ਬਾਡੀ ਸਟਰਕਚਰ ਤੋਂ ਲੱਗਦਾ ਤੀਜੇ ਸੂਏ ਹੋਊਗੀ, ਤੇ ਆਪਾਂ ਤੀਜਾ ਸੂਆ ਕਰਕੇ ਦੇਣੀ ਆ।
ਹੂੰ। ਠੀਕ ਆ। ਹੂੰ। ਠੀਕ ਆ।
ਤੇ ਇਹ ਨੀ ਗਾ ਕਿ ਹੁਣ ਗੱਭਣ ਆ ਤਾਂ ਹੁਣ ਸੋਲਾਂ ਕਿਲੋ ਤੋਂ ਦਿੱਤਾ ਹੋਊਗਾ, ਚੌਦਾਂ ਕਿਲੋ ਚੋਇਆ ਬਾਈ ਉਹਨਾਂ ਨੇ।
ਹੂੰ। ਚੌਦਾਂ ਕਿਲੋ ਦਿੱਤਾ।
ਹਾਂਜੀ
ਹੂੰ, ਨਹੀਂ ਅਗਲਾ ਕਹਿੰਦਾ ਵੀਹ ਦੇ ਦੂ ਬਾਈ।
ਵੱਡੇ ਵੀਰੇ ਜਿੱਡੇ ਵੇ ਇਧਰ ਇੱਥੋਂ ਐ ਖਿੱਚ ਕੇ ਸਿਰਫ ਐ ਲੰਮਾ ਹੀ ਕਰਨਾ, ਕਿ ਮਾਸ ਹੀ ਆ, ਹੁਣ ਭਾਵੇਂ ਇਹਨੂੰ ਖਿੱਚ ਲਾ ਭਾਵੇਂ ਇਹਨੂੰ ਖਿੱਚ ਲਾ, ਹਨਾ।
ਹੂੰ। ਹੂੰ, ਜਿੰਨਾ ਮਰਜ਼ੀ ਖਿੱਚ ਲਾ ਮਾਸ। ਹਾਂ, ਜ਼ਰੂਰੀ ਨਹੀਂ ਬਈ ਇਹ ਸਾਰਾ ਭਰੂਗਾ।
ਜਿਹੜੀ ਇਹ ਯਾਰ ਦੇਖ, ਇਹ ਹੈਗੀ ਸਾਹ ਵਾਲੀ ਚੀਜ਼ ਬਾਈ, ਇਹ ਬੰਦ ਭਾਂਡਾ।
ਹੂੰ ਹੂੰ
ਹੁਣ ਆਪਾਂ ਕਹਿ ਦਈਏ ਸੋਲਾਂ ਕਿਲੋ, ਅਗਲਾ ਘਰੇ ਬਾਅਦ ਚ ਆ ਕੇ ਬਾਰਾਂ ਕਿਲੋ ਬ੍ਰੇਕਾਂ ਮਾਰ ਜੇ, ਅਗਲਾ ਆਪਣੇ ਗਲ 'ਚ ਸਾਫਾ ਪਾ ਕੇ ਰੱਖਿਆ ਹੈ ਨਾ ਬਈ ਤੂੰ ਸੋਲਾਂ ਕਿਲੋ ਕਹਿ ਕੇ ਦਿੱਤੀ ਸੀ।
ਹੂੰ ਹਾਂ, ਇਹ ਤਾਂ ਗੱਲ ਹੈਗੀ ਆ। ਹੂੰ, ਤੇਰਾਂ ਚੌਦਾਂ ਮੰਨ ਕੇ ਆ ਜੇ, ਮੰਨਣਾ ਹੀ ਆ, ਆਪਣੀ ਗਾਰੰਟੀ ਉਹਦੀ ਵੀ ਨਹੀਂ।
ਵੱਡੇ ਵੀਰੇ ਦੇਖ, ਦੁੱਧ ਆਪਣੀ ਗਰੰਟੀ ਕੋਈ ਨਹੀਂ, ਤੂੰ ਭਾਵੇਂ ਕਿ ਵੀਹ ਕਿਲੋ ਕੱਢ ਜੇ, ਆਪਣੀ ਕੋਈ ਗਰੰਟੀ ਨਹੀਂ।
ਹੂੰ ਹਾਂ, ਇਹ ਤਾਂ ਗੱਲ ਹੈਗੀ ਆ, ਕਿਉਂਕਿ ਬੰਦ ਭਾਂਡਾ ਯਾਰ ਬਈ, ਇਹ ਇਹਦੀ ਕੀ ਜੱਜਮੈਂਟ ਆ ਬਈ ਕਿੰਨਾ ਪਿਆਊ ਕਿੰਨਾ ਨਹੀਂ ਪਿਆਊ।
ਸਹੀ ਹੈ, ਤੇ ਹਫਤੇ ਦੀ ਕੱਚੀ ਹੈ ਹਜੇ, ਬੰਦ ਮੁੱਠੀ ਆ ਬਾਈ। ਦੇਖ ਵੱਡੇ ਵੀਰੇ, ਵਪਾਰੀ ਰੱਬ ਥੋੜਾ ਹੁੰਦੇ ਯਾਰ, ਵਪਾਰੀ ਵੀ ਤੁਹਾਡੇ ਵਰਗੇ ਸਾਰਿਆਂ ਵਰਗੇ ਆ, ਹਨਾ।
ਹੂੰ ਹੂੰ ਅੰਦਾਜ਼ਾ ਹੀ ਹੁੰਦਾਗਾ।
ਅੰਦਾ ਇਹ ਹੁੰਦਾ ਕਿ ਤਾਂ ਰੋਜ਼ ਦਾ ਕੀਤਾ ਉਹਨਾਂ ਦਾ ਆਪਣਾ ਕੀਤਾ ਵਾ ਕਿ ਆਪਾਂ ਅੰਦਾਜ਼ਾ ਲਾ ਲਈਦਾ।
ਹੂੰ, ਸਹੀ ਗੱਲ ਆ। ਠੀਕ ਆ, ਸੋਹਣਾ ਕੱਟ ਵਾਲਾ ਹਵਾਨਾ ਬਾਕੀ।
ਹਾਂਜੀ, ਦੇਖ ਠੰਡੀ ਪੂਰੀ ਆ, ਠੰਡੀ ਸੀਲ ਦੀ ਇਹ ਚੀਜ਼ ਦੀ ਗਰੰਟੀ ਦਊਂਗਾ, ਥਣਾਂ ਦੀ ਗਰੰਟੀ ਦਊਂਗਾ, ਸੂਣ ਤੋਂ ਬਾਅਦ ਲੱਤ ਛੱਡ ਦੀ ਗਰੰਟੀ ਦਊਂਗਾ।
ਹੂੰ, ਠੀਕ ਆ, ਇੰਨੀ ਫੁੱਲ ਗਾਰੰਟੀ।
ਠੀਕ ਆ, ਦੁੱਧ ਦੀ ਗਰੰਟੀ ਵੀਰੇ ਤੂੰ ਜਿੰਨਾ ਕੋ ਪਾ ਲੇਗਾ ਓਨਾ ਕੋ ਲੈ ਲੇਗਾ।
ਹੂੰ, ਠੀਕ ਆ।
ਸਹੀ ਹੈ,
ਮੇਨ ਗੱਲ ਥਣ ਭਾਰ ਪਿੱਛੇ ਉਹਦੀ ਫੁੱਲ ਗਾਰੰਟੀ।
ਬਸ ਉਹਦੀ ਫੁੱਲ ਗਰੰਟੀ ਆ ਬਈ।
ਹੂੰ, ਇਹੀ ਹੁੰਦਾ ਬਈ, ਬਾਕੀ ਦਾ ਸੇਵਾ ਸੰਭਾਲ ਦੇ ਸਿਰ ਤੇ ਹੀ ਹੁੰਦਾ ਹੈਗਾ।
ਹਾਂਜੀ
ਦੁੱਧ ਜਿੰਨਾ ਮਰਜ਼ੀ ਚੋ ਲਿਓ, ਜੇ ਸੇਵਾ ਨਾ ਕਰਾਂਗੇ ਨੇ ਪਾਈਆ ਵੀ ਨਹੀਂ ਦੇਣਾ, ਤੇ ਜੇ ਮੰਨ ਲਾ ਬਾਹਲੀ ਸੇਵਾ ਵਾਲੇ ਘਰੇ ਉੱਠ ਕੇ ਜਿੰਨਾ ਮਰਜ਼ੀ ਚੋ ਲਿਓ।
ਬਰਾੜ ਸਾਹਿਬ, ਅੱਜ ਮੰਨ ਕੇ ਚੱਲ ਮੈਂ ਉਹ ਤਾਂ ਦਸ ਗਿਆਰਾਂ ਕਿਲੋ ਦੁੱਧ ਚੋਨਾ ਪਿਆ ਹਨਾ, ਜੇ ਮੈਂ ਪਾਉਂਗਾ ਹੀ ਕੁਛ ਨਾ ਤੇ ਕਿਵੇਂ ਚੋਲੂੰਗਾ?
ਹੂੰ, ਕਿੱਥੋਂ ਦੇ ਦੂੰ, ਸਹੀ ਗੱਲ।
ਇਹ ਤਾਂ ਵੀਰੇ ਫੀਡ ਮੂਹਰੇ ਪਾਵਾਂਗੇ ਦੁੱਧ ਦੇਣਾ ਇਹਨਾਂ ਨੇ, ਕੱਲੇ ਪੱਠਿਆਂ ਦੁੱਧ ਨਹੀਂ ਦਿੰਦੀਆਂ।
ਹੂੰ ਹੂੰ, ਜਾਇਜ਼ ਡਿਮਾਂਡ ਦੀ
ਬਸ ਉਹੀ ਕੱਲੀ ਤੋਕੜਾਂ ਵਾਲੀ ਹੈ, ਪੈਂਤੀ ਹਜ਼ਾਰ ਦੀ ਬਰਾੜ ਸਾਹਿਬ ਦੇ ਦੇਣੀ ਆ,
ਕਿੰਨੀ ਕਿੰਨੀ? ਉਹ ਵੀ ਪੈਂਤੀ ਦੀ, ਇਹ ਵੀ ਪੈਂਤੀ ਦੀ।
ਇਹ ਵੀ ਪੈਂਤੀ ਹਜ਼ਾਰ ਦੀ। ਬਸ ਅੱਜ ਤੱਕ ਨਾ ਉਹੀ ਕੰਮ ਹੋਣਾ ਕਿ ਵੀਡੀਓ ਦੇਖ ਲਈ ਤਾਂ ਆਪਾਂ ਪੈਸੇ ਪਾਤੇ, ਬਸ ਚੱਕ ਲੋ ਚੱਕ ਲੋ ਵਾਲੇ।
ਜੋੜ। ਅੱਛਾ, ਚੱਕ ਲੋ ਚੱਕ ਲੋ ਹੀ ਹੋਣੀ ਆ। ਠੀਕ ਆ, ਨਗ ਨੰਬਰ ਆ ਗਿਆ ਬਾਈ ਤਿੰਨ।
ਵੀਰੇ ਰੀਜਨਲ ਦੂਜਾ ਸੂਆ ਸੂਈ ਹੋਈ ਆ, ਸੂਈ ਨੂੰ ਡੇਢ ਤੋਂ ਦੋ ਮਹੀਨੇ ਹੀ ਹੋਏ ਆ।
ਹੂੰ ਹੂੰ,
ਇਹ ਚੀਜ਼ ਦੀ ਆਪਣੀ ਗਰੰਟੀ ਹੋਊਗੀ, ਜਿਹੜੀ ਚੀਜ਼ ਪਸ਼ੂ ਦੀ ਗਰੰਟੀ ਆਪਾਂ ਗਰੰਟੀ ਦੇਵਾਂਗੇ।
ਠੀਕ ਆ।
ਦੁੱਧ ਇਸ ਟਾਈਮ ਗਿਆਰਾਂ ਕਿਲੋ, ਤੁਸੀਂ ਦਸ ਕਿਲੋ ਦੀ ਆਪਣੀ ਗਰੰਟੀ ਹੈ।
ਹੂੰ
ਥਣ ਵੱਧ ਘੱਟ ਭੂਰ ਛਿੱਟੇ ਦੀ ਫੁੱਲ ਗਰੰਟੀ ਆ, ਤੇ ਠੰਡੀ ਸੀਲ ਦੀ ਰੱਜ ਕੇ ਗਰੰਟੀ ਆ।
ਹੂੰ, ਠੀਕ ਆ।
ਬਸ ਮੇਨ ਜਿਹੜੀ ਮੁੱਦੇ ਵਾਲੀ ਵੀਰੇ ਦਸ ਕਿਲੋ ਵੱਡੇ ਬਈ,
ਮੇਨ ਗੱਲ ਦੁੱਧ ਕਿੰਨਾ ਜੋਖ ਦਾਂਗੇ? ਦਸ ਕਿਲੋ ਜੀ। ਕੱਦ ਕਾਠ ਵੀਰੇ ਚੰਗਾ ਹੀ ਆ ਜਾਂਦਾ ਹਨਾ।
ਫੁੱਲ ਵੱਡਾ ਵੀਰੇ, ਇਦੋਂ ਬਾਅਦ ਫਿਰ
ਹੂੰ ਹੂੰ, ਹਾਂ ਚੰਗੀ ਆ, ਮੰਨ ਲਓ ਕ੍ਰੋਸ ਬਰੀਡ ਕਰਕੇ ਦੁੱਧ ਵੀ ਸੰਘਣਾ ਹੋਊ ਬਈ ਇਹਦਾ।
ਔਖਾ ਹੀ ਆ।
ਢਾਂਚਾ ਸੋਹਣਾ ਸੋਹਣਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂਕ ਭੂਰਾ ਵੀ ਨਹੀਂ। ਸੂਈ ਨੂੰ ਸਮਾਂ ਥੋੜਾ ਹੀ ਹੋਇਆ ਤੇ ਬਾਈ ਕਹਿੰਦਾ ਤੁਸੀਂ ਚਾਹੇ ਜਿਵੇਂ ਮਰਜ਼ੀ ਮੰਨ ਕੇ ਲੈ ਜਾਓ।
ਬਰਾੜ ਸਾਹਿਬ ਅੱਜ ਆਪਾਂ ਕਹਿ ਦਿੰਨੇ ਆ ਕਿ ਦੁੱਧ ਸੋਲਾਂ ਕਿਲੋ, ਬਾਕੀ ਜੇ ਕੋਈ ਸੋਲਾਂ ਕਿਲੋ ਸੌਦਾ ਕਰੂਗਾ ਨਾ ਸੋਲਾਂ ਕਿਲੋ ਚਵਾ ਦਾਂਗੇ।
ਹੂੰ ਹੂੰ ਹੂੰ
ਦਿੱਸੀ ਜਾਂਦੀ ਸੇਵਾ ਕਿੰਨੀ ਕੁ ਚਵਾਈ ਆ।
ਹੂੰ
ਗੱਲ ਜਿਹੜੀ ਹੁੰਦੀ ਆ, ਆਪਾਂ ਤਾਂ ਹਰੇਕ ਨੂੰ ਕਹੀਦਾ ਵੀਰੇ ਫੀਡ ਪਾਏਗਾ ਦੁੱਧ ਮਿਲਣਾ, ਉਦਾਂ ਨਹੀਂ ਮਿਲਣਾ।
ਹੂੰ, ਉਦਾਂ ਨਹੀਂ ਮਿਲਣਾ, ਇਹ ਤਾਂ ਜਿੰਨਾ ਮਰਜ਼ੀ ਚੋਲਾ।
ਚੰਗੀ ਫੀਡ ਸੁੱਟੀ ਹੋਵੇ ਜਿੰਨਾ ਮਰਜ਼ੀ ਚੋਲਾ ਬਾਈ, ਹੁਣ ਤਾਂ ਰੋਤੀ ਇਹਨਾਂ ਦੀ ਆ।
ਹੂੰ, ਦਸ ਕਿਲੋ ਆਪਣੇ ਘਰੇ ਜੋਕ ਕੇ ਲੈ ਜੇ ਅਗਲਾ ਹਨਾ,
ਚੱਲ ਹੌਲੀ ਚੱਲ। ਹਾਂਜੀ ਹਾਂਜੀ,
ਦਸ ਕਿਲੋ ਦੀ ਚਵਾਈ ਕਰ ਸਕਦਾ ਵੀਰੇ। ਕੱਦ ਕਾਠ ਪੂਰਾ ਹੀ ਚੰਗਾ ਆ ਗਿਆ।
ਪੂਰਾ ਵੱਡਾ ਵੀਰੇ।
ਹੂੰ, ਜਾਇਜ਼ ਡਿਮਾਂਡ ਇਹਦੀ, ਜਾਇਜ਼ ਜਮਾ।
ਬਰਾੜ ਸਾਹਿਬ, ਇੱਕ ਤਾਂ ਗੱਬਣ ਹੋਵੇ ਵੱਛੀ, ਲੱਖ ਮੁੱਲ ਕਰਕੇ ਭਾਵੇਂ ਪਾਸੇ ਆਸੇ ਬਹਿ ਜਾ ਤੇ ਪੈਸੇ ਖਾਤੇ 'ਚ ਹੋਣਗੇ।
ਹੂੰ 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 ਸਹੀ ਗੱਲ ਆ।
ਪੈਂਤੀ ਹਜ਼ਾਰ ਰੁਪਇਆ ਵੀਰੇ, ਇੱਕੋ ਮੁੱਠਾ ਹੀ, ਕੋਈ ਆਪਾਂ ਨੂੰ ਫਰਕ ਨਾ ਲੱਗੂ, ਇੱਕ ਦੋ ਤਿੰਨ ਦਾ ਹੀ ਫਰਕ ਲੱਗਣਾ ਬਸ।
ਇੱਕੋ ਮੁੱਲ ਹੀ
ਕਿਹੜੀ ਲੈਣੀ ਹੈ?
ਹਾਂ, ਪੈਂਤੀ ਹਜ਼ਾਰ ਦੇ ਮੁੱਠੇ 'ਚ ਹੀ ਲੈ ਜਾਓ ਸਾਰਾ ਕੁਛ।
ਦੇਖ ਦੇਖ, ਪੂਰਾ ਘੱਟ ਵਾਲਾ ਵੀ ਲਗਾ ਜਿੰਨਾ।
ਹੂੰ ਪੂਰਾ ਕੱਟ ਵਾਲਾ ਹਵਾਨਾ।
ਹਾਂ।
ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ, ਫਿੱਟ ਬਹਿੰਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।